ਹਾਂਜੀ, ਜੈ ਮਾਤਾ ਦੀ, ਜੈ ਫੱਕਰ ਫਕੀਰਾਂ ਦੀ, ਜੈ ਮਸਤਾਂ ਦੀ, ਜੈ ਨਾਥਾਂ ਦੀ। ਅਸੀਂ ਬੋਲ ਰਹੇ ਹਾਂ ਮਹੰਤ ਨਾਥ ਮੋਗੇ ਵਾਲੇ ਸ਼ਿਵਮ ਬਾਬਾ ਜੀ। ਕੁਛ ਕੁ ਦਿਨ ਪਹਿਲਾਂ ਜੋ ਮੇਰੇ ਉੱਪਰ ਥੋੜ੍ਹਾ ਜਿਹਾ ਸਿਲਸਿਲਾ ਉੱਠ ਰਿਹਾ ਸੀਗਾ ਸੂਫੀ ਇਨਕਲਾਬ ਗਰੁੱਪ ਦੇ ਵੱਲੋਂ, ਅਸੀਂ ਆਨਲਾਈਨ ਵੀਡੀਓ ਪਾਉਂਦੇ ਹਾਂ। ਆਨਲਾਈਨ ਵੀਡੀਓ ਦੇ ਵਿੱਚ ਕੁਝ ਸਾਡੇ ਤੋਂ ਕੋਈ ਗਲਤ ਬੋਲਿਆ ਗਿਆ ਜਾਂ ਕੋਈ ਗਲਤੀ ਹੋ ਗਈ ਕਿਸੇ ਪੀਰ ਫਕੀਰ ਦੀ, ਹੈ ਨਾ, ਸੂਫੀ ਇਨਕਲਾਬ ਗਰੁੱਪ ਨੂੰ ਉਹਦੇ ਵਿੱਚ ਸਾਡੇ ਵਿੱਚ ਗਲਤੀ ਲੱਗਦੀ ਆ। ਉਹ ਥੋੜ੍ਹੇ ਦਿਨਾਂ ਦੇ ਵਿੱਚ ਹੀ ਸਾਡੀ ਮੀਟਿੰਗ ਆ, ਸਾਨੂੰ ਬੈਠ ਕੇ ਦੱਸਣਗੇ, ਬਾਬਾ ਜੀ ਤੁਸੀਂ ਆਹ ਥੋੜ੍ਹਾ ਜਿਹਾ ਸ਼ਬਦ ਗਲਤ ਬੋਲਿਆ, ਚਲੋ ਜੀ ਅਸੀਂ ਉਹਦੇ ਵਿੱਚ ਆਪਣਾ ਸੁਧਾਰ ਕਰਾਂਗੇ। ਸਾਡਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕਿਸੇ ਨਾਲ ਕੋਈ ਵਿਰੋਧ ਨਹੀਂ। ਸਾਡੇ ਸਿੱਖ ਜਥੇਬੰਦੀਆਂ ਵੀ ਆਪਣੇ ਆ, ਸਾਡਾ ਮੁਸਲਮਾਨ ਧਰਮ ਵੀ ਆਪਣਾ ਵਾ, ਤੇ ਸਾਰੇ ਧਰਮ ਹੀ ਸਾਡੇ ਆਪਣੇ ਆ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਜੈ ਮਾਤਾ ਦੀ, ਜੈ ਮਸਤਾਂ।
ਜੈ ਪੀਰਾਂ ਦੀ, ਜੈ ਮਸਤਾਂ ਦੀ ਜੀ। ਮੈਂ ਅਮਨ ਸਾਈਂ ਮਾਛੀਵਾੜਾ ਸਾਹਿਬ ਤੋਂ। ਕਾਫੀ ਦਿਨਾਂ ਤੋਂ ਇੱਕ ਮਸਲਾ ਬੜਾ ਉੱਠ ਰਿਹਾ ਸੀਗਾ ਸਾਈਂ ਸ਼ਿਵਮ ਨਾਥ ਮੋਗੇ ਜੀ ਵਾਲਿਆਂ ਦਾ, ਕਿ ਇਹ ਪਖੰਡ ਕਰਦੇ ਆ, ਕੁਝ ਵੀ ਹੈ। ਅੱਜ ਆਪਾਂ ਇਹਨਾਂ ਕੋਲ ਆਏ ਆ ਤੇ ਜਿਹੜੀਆਂ ਗੱਲਾਂ ਤੇ ਨਿਹੰਗ ਜਥੇਬੰਦੀਆਂ ਨੂੰ ਜਾਂ ਸੂਫੀ ਇਨਕਲਾਬ ਗਰੁੱਪ ਜਾਂ ਸੂਫੀਆਂ ਨੂੰ ਇਹਨਾਂ ਤੇ ਇਤਰਾਜ਼ ਸੀਗਾ, ਜਿਨ੍ਹਾਂ ਨਾਲ ਅਸੀਂ ਵਿਚਾਰ ਸਾਂਝੇ ਕੀਤੇ ਆ, ਤੇ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅੱਜ ਤੋਂ ਬਾਅਦ ਉਹ ਜਿਹੜੀਆਂ ਚੀਜ਼ਾਂ ਦਾ ਇਤਰਾਜ਼ ਹੈ, ਉਹ ਅੱਜ ਤੋਂ ਬਾਅਦ ਵੀਡੀਓ ਦੇ ਵਿੱਚ ਨਹੀਂ ਹੋਊਗਾ ਤੇ ਇੱਕ ਬਹੁਤ ਹੀ ਚੰਗਾ ਮੈਸੇਜ ਇਹ ਸਮਾਜ ਨੂੰ ਦੇਣਗੇ ਤੇ ਅੱਗੇ ਤੋਂ ਚੰਗੀ ਸਿੱਖਿਆ ਦੇਣਗੇ। ਇਹ ਇਹਨਾਂ ਨੇ ਅੱਜ ਸਾਡੇ ਤੋਂ ਵਿਸ਼ਵਾਸ ਦਿਵਾਇਆ ਹੈ। ਤੇ ਬਾਕੀ ਰਹੀ ਗੱਲ ਲੋਕਾਂ ਦੀ, ਲੋਕੋ, ਚੀਜ਼ ਵੀਡੀਓ ਦੇ ਵਿੱਚ ਦੇਖਣ ਨੂੰ ਕੁਝ ਹੁੰਦੀ ਹੈ, ਜਦ ਬੰਦਾ ਸਾਹਮਣੇ ਆਉਂਦਾ ਉਹ ਪ੍ਰਤੱਖ ਕੁਝ ਹੋਰ ਹੁੰਦਾ ਹੈ। ਤੇ ਅੱਜ ਅਸੀਂ ਸ਼ਿਵਮ ਨਾਥ ਮੋਗਾ ਜੀ ਕੋਲ ਆਏ ਹਾਂ ਤੇ ਅੱਜ ਬਹੁਤ ਵਧੀਆ ਇਹਨਾਂ ਦੇ ਵਿਚਾਰ ਲੱਗੇ ਤੇ ਅਸੀਂ ਇਹਨਾਂ ਨੂੰ ਸਹਿਮਤੀ ਦਿੰਦੇ ਹਾਂ ਤੇ ਇਹ ਸਾਡੀ ਜਿਹੜੀ ਵਿਚਾਰ ਸੀਗੇ ਉਹਨਾਂ 'ਚ ਇਹ ਬਿਲਕੁਲ ਵੀ ਪਾਸ ਨੇ। ਜੈ ਪੀਰਾਂ ਦੀ, ਜੈ ਮਸਤਾਂ।